ਬਾਰਾਂ ਸਾਢੇ ਬਾਰਾਂ ਕੁ ਵਜੇ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਲਾ ਯੂਨੀਵਰਸਿਟੀ ਤੋਂ ਥੋੜ੍ਹਾ ਅੱਗੇ ਇੱਕ ਐਕਸੀਡੈਂਟ ਹੋਇਆ ਜੀ। ਸਾਡੀ ਪੁਲਿਸ ਪਾਰਟੀ ਨੇ ਇਮੀਡੀਏਟ ਮੌਕੇ 'ਤੇ ਜਾ ਕੇ ਜੀ ਚੈੱਕ ਕੀਤਾ ਜੀ, ਤੇ ਗੱਡੀ ਹੈ ਜਿਹੜੀ ਉੱਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ ਜੀ। ਜਦੋਂ ਪੜਤਾਲ ਕੀਤੀ ਜੀ, ਉਹਨੂੰ ਮੌਕੇ 'ਤੇ ਅਸੀਂ ਅਹ, ਜਿਹੜੇ ਇੰਜਰਡ ਸੀ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਜੀ ਤੇ ਉੱਥੇ ਜਸਨਦੀਪ ਸਿੰਘ ਨਾਂ ਦੇ ਬੰਦੇ ਦੀ, ਜਿਹੜਾ ਆਰਮੀ ਦੇ ਵਿੱਚ ਸੀ, ਛੁੱਟੀ ਆਇਆ ਹੋਇਆ ਸੀ, ਉਹਦੀ ਡੈਥ ਹੋ ਗਈ ਸੀ। ਦੋ ਉਹਦੇ ਨਾਲ ਦੇ ਸਾਥੀ ਜਿਹੜੇ ਜ਼ਖਮੀ ਨੇ ਤੇ ਅੰਡਰ ਟਰੀਟਮੈਂਟ।
ਅੱਛਾ, ਜ਼ਖਮੀਆਂ ਦੇ ਕੀ ਨਾਮ ਨੇ ਜੀ, ਕਿੰਨੀ ਕੁ ਉਮਰ ਹੈਗੀ ਹੈ?
ਜਸਮੀ ਜ਼ਖਮੀ ਨੇ ਇੱਕ ਅਮਨਦੀਪ ਸਿੰਘ ਹੈ, ਇੱਕ ਯਾਦੀ ਨਾਂ ਦਾ ਬੰਦਾ ਨੇ, ਤੀਹ ਤੀਹ ਬੱਤੀ ਬੱਤੀ ਸਾਲ ਉਮਰ ਹੈ ਜਿਹਨਾਂ ਦੀ।
ਸਰ, ਕੀ ਕਾਰਨ ਹੋਣਗੇ ਐਕਸੀਡੈਂਟ ਦੇ? ਲੱਗਦਾ ਓਵਰ ਸਪੀਡ ਨਾਲ ਹੋਇਆ ਜਿਵੇਂ?
ਐਕਸੀਡੈਂਟ ਉੱਥੇ ਇੱਕ ਮੋੜ ਪੈਂਦਾ ਜੀ, ਹੋ ਸਕਦਾ ਵੀ ਉਹ ਨ- ਸੜਕ ਬਾਰੇ ਵਾਕਫਕਾਰ ਨਾ ਹੋਣ ਜੀ, ਥੋੜ੍ਹੇ ਬਹੁਤਾ ਰਾਤ ਨੂੰ ਤੇ ਹੋ ਗਏ ਜੀ।
ਅਕਸਰ ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਧੁੰਦਾਂ ਪੈਂਦੀਆਂ ਨੇ, ਤੋ ਅਕਸਰ ਹਾਦਸੇ ਹੁੰਦੇ ਰਹਿੰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਔਰ ਲੋਕਾਂ ਨੂੰ ਕੀ ਅਪੀਲ ਕਰਨਾ?
ਹਾਂਜੀ, ਅ, ਹਰ ਸਾਲ ਦੀ ਤਰ੍ਹਾਂ ਜੀ ਆਪ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਧੁੰਦ ਦੇ ਵਿੱਚ ਥੋੜ੍ਹਾ ਵਧੀਆ ਜ਼ਿਆਦਾ ਸਾਵਧਾਨੀ ਰੱਖਣ ਜੀ, ਡਰਾਈਵਿੰਗ ਕਰਨ ਵੇਲੇ ਸਪੀਡ ਜ਼ਿਆਦਾ ਨਾ ਕਰਨ ਜੀ, ਕਿਉਂਕਿ ਵਿਜ਼ੀਬਿਲਟੀ ਘੱਟ ਹੁੰਦੀ ਹੈ ਜੀ, ਇਸ ਕਰਕੇ ਆਪਣੇ ਨੂੰ ਗੱਡੀ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚਲਾਉਣ।
ਇਹਨਾਂ ਦੀ ਉਮਰ ਕਿੰਨੀ ਹੋਏਗੀ ਸਰ ਤਿੰਨਾਂ ਦੀ?
ਜਿਹੜਾ ਮਰਿਆ ਜੀ ਉਹਦੀ ਜਸਨਦੀਪ ਸਿੰਘ ਦੀ, ਉਹਦੀ ਉਮਰ ਕਰੀਬ ਇਕੱਤੀ ਈਅਰ ਹੈ ਜੀ ਤੇ ਬਾਕੀਆਂ ਦੀ ਵੀ ਤੀਹ ਤੀਹ ਬੱਤੀ ਬੱਤੀ ਸਾਲ ਹੀ ਉਮਰ ਹੈ ਜੀ। ਜਸਨਦੀਪ ਸਿੰਘ ਸੀ ਜਿਹੜਾ ਆਰਮੀ ਦੇ ਵਿੱਚੋਂ ਸਰਵਿਸ ਕਰਦੇ ਸੀ ਜੀ ਤੇ ਛੁੱਟੀ ਆਇਆ ਹੋਇਆ ਸੀ। ਇਹ ਕੱਲ੍ਹ ਰਾਤੀ ਬਾਰਾਂ ਸਾਢੇ ਬਾਰਾਂ ਕੁ ਵਜੇ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਲਾ ਯੂਨੀਵਰਸਿਟੀ ਤੋਂ ਥੋੜ੍ਹਾ ਅੱਗੇ ਇੱਕ ਐਕਸੀਡੈਂਟ ਹੋਇਆ ਜੀ। ਸਾਡੀ ਪੁਲਿਸ ਪਾਰਟੀ ਨੇ ਇਮੀਡੀਏਟ ਮੌਕੇ 'ਤੇ ਜਾ ਕੇ ਜੀ ਚੈੱਕ ਕੀਤਾ ਜੀ, ਤੇ ਗੱਡੀ ਹੈ ਜਿਹੜੀ ਉੱਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ ਜੀ। ਜਦੋਂ ਪੜਤਾਲ ਕੀਤੀ ਜੀ, ਉਹਨੂੰ ਮੌਕੇ 'ਤੇ ਅਸੀਂ ਅਹ, ਜਿਹੜੇ ਇੰਜਰਡ ਸੀ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਜੀ ਤੇ ਤੇ ਜਸਨਦੀਪ ਸਿੰਘ ਨਾਂ ਦੇ ਬੰਦੇ ਦੀ, ਜਿਹੜਾ ਆਰਮੀ ਦੇ ਵਿੱਚ ਸੀ, ਛੁੱਟੀ ਆਇਆ ਹੋਇਆ ਸੀ, ਉਹਦੀ ਡੈਥ ਹੋ ਗਈ ਸੀ। ਦੋ ਉਹਦੇ ਨਾਲ ਦੇ ਸਾਥੀ ਜਿਹੜੇ ਜ਼ਖਮੀ ਨੇ ਤੇ ਅੰਡਰ ਟਰੀਟਮੈਂਟ।
ਅੱਛਾ, ਜ਼ਖਮੀਆਂ ਦੇ ਕੀ ਨਾਮ ਨੇ ਜੀ, ਕਿੰਨੀ ਕੁ ਉਮਰ ਹੈਗੀ ਹੈ?
ਜਸਮੀ ਜ਼ਖਮੀ ਨੇ ਇੱਕ ਅਮਨਦੀਪ ਸਿੰਘ ਹੈ, ਇੱਕ ਯਾਦੀ ਨਾਂ ਦਾ ਬੰਦਾ ਨੇ, ਤੀਹ ਤੀਹ ਬੱਤੀ ਬੱਤੀ ਸਾਲ ਉਮਰ ਹੈ ਜਿਹਨਾਂ ਦੀ।
ਸਰ, ਕੀ ਕਾਰਨ ਹੋਣਗੇ ਐਕਸੀਡੈਂਟ ਦੇ? ਲੱਗਦਾ ਓਵਰ ਸਪੀਡ ਨਾਲ ਹੋਇਆ ਜਿਵੇਂ?
ਐਕਸੀਡੈਂਟ ਉੱਥੇ ਇੱਕ ਮੋੜ ਪੈਂਦਾ ਜੀ, ਹੋ ਸਕਦਾ ਵੀ ਉਹ ਨ- ਸੜਕ ਬਾਰੇ ਵਾਕਫਕਾਰ ਨਾ ਹੋਣ ਜੀ, ਥੋੜ੍ਹੇ ਬਹੁਤਾ ਰਾਤ ਨੂੰ ਤੇ ਹੋ ਗਏ ਜੀ।
ਅਕਸਰ ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਧੁੰਦਾਂ ਪੈਂਦੀਆਂ ਨੇ, ਤੋ ਅਕਸਰ ਹਾਦਸੇ ਹੁੰਦੇ ਰਹਿੰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਔਰ ਲੋਕਾਂ ਨੂੰ ਕੀ ਅਪੀਲ ਕਰਨਾ?
ਹਾਂਜੀ, ਅ, ਹਰ ਸਾਲ ਦੀ ਤਰ੍ਹਾਂ ਜੀ ਆਪ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਧੁੰਦ ਦੇ ਵਿੱਚ ਥੋੜ੍ਹਾ ਵਧੀਆ ਜ਼ਿਆਦਾ ਸਾਵਧਾਨੀ ਰੱਖਣ ਜੀ, ਡਰਾਈਵਿੰਗ ਕਰਨ ਵੇਲੇ ਸਪੀਡ ਜ਼ਿਆਦਾ ਨਾ ਕਰਨ ਜੀ, ਕਿਉਂਕਿ ਵਿਜ਼ੀਬਿਲਟੀ ਘੱਟ ਹੁੰਦੀ ਹੈ ਜੀ, ਇਸ ਕਰਕੇ ਆਪਣੇ ਨੂੰ ਗੱਡੀ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚਲਾਉਣ।
ਇਹਨਾਂ ਦੀ ਉਮਰ ਕਿੰਨੀ ਹੋਏਗੀ ਸਰ ਤਿੰਨਾਂ ਦੀ?
ਜਿਹੜਾ ਮਰਿਆ ਜੀ ਉਹਦੀ ਜਸਨਦੀਪ ਸਿੰਘ ਦੀ, ਉਹਦੀ ਉਮਰ ਕਰੀਬ ਇਕੱਤੀ ਈਅਰ ਹੈ ਜੀ ਤੇ ਬਾਕੀਆਂ ਦੀ ਵੀ ਤੀਹ ਤੀਹ ਬੱਤੀ ਬੱਤੀ ਸਾਲ ਹੀ ਉਮਰ ਹੈ ਜੀ। ਜਸਨਦੀਪ ਸਿੰਘ ਸੀ ਜਿਹੜਾ ਆਰਮੀ ਦੇ ਵਿੱਚ।